ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਅੱਜ ਦੀ ਵਿਜ਼ਿਟ ਸੱਜਣੋ ਪਿੰਡ ਜੋਤ ਸਿੰਘ ਵਾਲਾ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਨੂੰ ਪੱਟੀ। ਬਾਈ ਬਾਜ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਇੱਕ ਨੀਲੀ ਰਾਵੀ ਦੀ ਝੋਟੀ ਲੈ ਕੇ ਆਇਆ, ਦੂਜਾ ਸੂਆ ਦੱਸਦਾ ਹੈ। ਇੱਕ ਤਿਆਰੀ ਤੇ ਵੈੜ ਦੱਸਦੇ ਨੇ ਵੀਰ ਹੁਣੀ। ਦੋ ਹੀ ਪਸ਼ੂ ਆ। ਵਧੇਰੇ ਜਾਣਕਾਰੀ ਸਾਰੀ ਲੈ ਕੇ ਕਰਾਂਗੇ ਸਾਂਝੀ। ਐਂਡ ਤੱਕ ਜਰੂਰ ਬਣੇ ਰਹੋ। ਆਪਣੀ ਨਰਖ ਪਰਖ ਤਸੱਲੀ ਕਰਕੇ ਤੁਹਾਡਾ ਫਰਜ਼ ਬਣਦਾ ਜਾਣ ਦਾ ਲੈ ਕੇ ਜਾਇਓ ਤੇ ਗਾਂਹ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਦੱਬ ਕੇ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ ਹੈ। ਠੀਕ ਹੈ ਜੀ, ਆਓ ਲਈਏ ਵਧੇਰੇ ਜਾਣਕਾਰੀ, ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਜੀ?
ਵਧੀਆ ਜੀ ਵਧੀਆ।
ਵਧੀਆ। ਨਾਮ ਜੀ?
ਨਾਮ ਜੀ ਬਾਜ ਸਿੰਘ ਹੈ ਜੀ।
ਠੀਕ ਹੈ ਜੀ। ਪਿੰਡ?
ਪਿੰਡ ਆਪਣਾ ਜੋਧ ਸਿੰਘ ਵਾਲਾ ਜੀ, ਪੱਟੀ ਤਹਿਸੀਲ ਆ, ਜ਼ਿਲ੍ਹਾ ਤਰਨਤਾਰਨ।
Mobile number?
Mobile number ਆ ਜੀ 9463536187।
ਠੀਕ ਹੈ ਜੀ। ਅੱਜ ਦੋ ਪਸ਼ੂ ਆ?
ਹਾਂਜੀ, ਦੋ ਆ ਡੰਗਰ।
ਠੀਕ ਹੈ ਜੀ। ਤੇ ਇਹ ਗਾਂ ਤੋਂ ਕਰੀਏ ਸ਼ੁਰੂਆਤ?
ਹਾਂਜੀ।
ਠੀਕ ਹੈ। ਕਿੰਨਵਾਂ ਸੂਆ?
ਇਹ ਦੂਜੇ ਸੂਏ ਆ ਜੀ।
ਦੂਜੇ ਸੂਏ ਹੈ ਨਾ?
ਹਾਂਜੀ।
ਤੇ ਕਿੰਨਾ ਸਮਾਂ ਰਹਿ ਗਿਆ ਸੂਣ ਚ?
ਸਮਾਂ ਵਾਹਿਗੁਰੂ ਜੀ ਦੇ 5 ਕੁ ਦਿਨ ਅਜੇ ਬਾਕੀ ਹੈ।
5 ਕੁ ਦਿਨ।
ਹਾਂਜੀ।
ਤੇ ਕਿੰਨਾ ਦੁੱਧ ਭਰਿਆ ਪਹਿਲੇ ਸੂਏ ਨੇ?
ਦੁੱਧ ਵੀਰ ਜੀ ਇਹ ਜਿੰਨਾਂ ਤੋਂ ਆਪਾਂ ਲਈ ਆ, ਆਪਣਾ ਰਿਸ਼ਤੇਦਾਰ ਆ ਬਟਾਲੇ ਵਾਲੇ, ਪੰਛੀ ਫਾਰਮ ਦੀ ਇਹ ਵੱਛੀ ਆ।
ਹਾਂਜੀ।
ਤੇ 20 ਕੁ ਲੀਟਰ ਦਾ ਉਹਨਾਂ ਆਖਿਆ ਵੀ ਅਸੀਂ ਪਹਿਲੇ ਸੂਏ ਦਾ ਦੁੱਧ ਦਿੱਤਾ।
ਅੱਛਾ।
ਅਸੀਂ ਤੋਂ ਤੋਕੜ ਗੱਭਣ ਲਿਆਂਦੀ ਹੈ।
ਅੱਛਾ ਜੀ।
ਤੇ 14 ਲੀਟਰ, 13 ਲੀਟਰ, 14 ਲੀਟਰ ਦਾ ਅਸੀਂ ਦੁੱਧ ਜਿਹੜਾ ਇਹਨੂੰ ਤੋਕੜ ਗੱਭਣ ਦਿੰਦੇ ਰਹੇ।
ਤੋਕੜ ਥੱਲੇ ਠੀਕ ਹੈ।
ਹੁਣ ਤਾਂ ਕਰਮਾਂ ਵਾਲੀ 20 ਤੋਂ ਬਾਹਰ ਜਿਹੜਾ ਪਲੱਸ ਦੁੱਧ ਕਰੂ।
ਠੀਕ ਆ। ਅਜੇ ਸੇਮ ਟਾਈਮ ਲੈਂਦੀ 8-10 ਦਿਨ ਦਾ।
ਟਾਈਮ ਅਜੇ ਹਫ਼ਤਾ ਲੈ ਹੀ ਜਾਣਾ ਜਿਹੜੇ ਹਿਸਾਬ ਨਾਲ
ਲੈ ਜਾਣਾ ਹਨਾ। ਲਾਲ ਲੁੜ ਪਏ ਖੋਲ ਕੇ ਤੋਰਾ ਕਰਾਈਏ ਚੈੱਕ। ਥਣ ਥੁਣ ਬੜਾ ਪਿਆਰਾ ਲੱਗਾ।
ਹੁਣ ਵੀਰ ਜੀ ਗੁਲਾਬੀ ਥਣ ਲੱਗਾ, ਕਿਸੇ ਗੱਲੋਂ ਘੁੱਸੀ ਨਹੀਂ, ਅਜੇ ਦੰਦਾਂ 'ਚ ਵੱਛੀ ਹੈ।
ਠੀਕ ਆ ਜੀ।
ਇੱਧਰ।
ਠੀਕ ਹੈ। ਤੇ ਰੰਗ ਪ੍ਰਿੰਟ ਸੱਜਣੋ ਚੰਗਾ ਹੈ। ਠੀਕ ਹੈ। ਕੱਦ ਕਾਠ ਵੀ ਸੋਹਣਾ ਲੱਗਾ, ਵੱਡਾ ਹੈ। ਤੇ ਬਾਕੀ ਬਾਈ ਸ਼ਾਈ ਨਹੀਂ, ਬਿਲਕੁਲ ਓਕੇ ਆ, ਪੱਧਰ ਹੈ, ਥਣ ਲੇਵਾ ਇੱਕੋ ਜਿਹਾ ਹੀ। ਲਓ ਲੈ ਆਓ। ਫਾਰਮ ਵਾਲੀ ਵੱਛੀ ਆ ਜੀ। ਲਓ ਜੀ। ਸਮਾਂ ਜ਼ਰੂਰ ਕੋਈ 8-10 ਦਿਨ ਦਾ ਨੋਟ ਕਰ ਲਓ ਰਹਿ ਗਿਆ। ਥਣ ਲੇਵਾ ਬੜਾ ਸੋਹਣਾ, ਇੱਕੋ ਜਿਹਾ ਪੱਧਰ ਹੈ ਜੀ। ਤੇ ਇਹਦੀ ਕੀਮਤ ਕੀ ਆ ਬਾਈ ਜੀ?
ਕੀਮਤ ਵੀਰ ਜੀ ਆਪਾਂ ਭਾਵੇਂ 90 ਆਖ ਕੇ 85 ਆਖ ਦਈਏ।
ਹਾਂਜੀ।
80,000 ਦੀ ਆਪਾਂ ਦੇ।
80,000 ਦੀ। ਕੋਈ ਮਾਣ ਤਾਣ?
ਮਾਣ ਤਾਨ ਕਰ ਦਾਂਗੇ ਜਿਹੜਾ ਵੀ ਆਊਗਾ।
ਠੀਕ ਆ।
ਹਾਂਜੀ।
ਕੋਈ 2000 ਦਾ ਆਜੂ?
ਕਰ ਦਿਆਂਗੇ।
78 ਦੀ ਦੇ ਦੇਈਏ?
ਤੇਰੇ ਆਖੇ ਦੇ 70 ਦੀ ਦੇ।
ਠੀਕ ਆ।
ਹਾਂਜੀ।
ਤੇ ਨੀਲੀ ਦੀ ਆ ਗਈ ਝੋਟੀ?
ਹਾਂਜੀ, ਨੀਲੀ ਦੀ ਝੋਟੀ ਹੈ ਵੀ ਦੂਜੇ ਸੂਏ ਦੀ।
ਵਾਹ ਜੀ। ਸਮਾਂ ਕਿੰਨਾ ਰਹੇਗਾ ਨੋਟ ਕਰੀਏ ਗੱਲ।
ਸਮਾਂ ਵੀਰ ਜੀ ਇਹਦੇ 20 ਤੋਂ ਅਜੇ ਪਲੱਸ ਦਿਨ ਲੈਣੇ।
20-22 ਦਿਨ, 25 ਦਿਨ ਪਲੱਸ ਖੜ ਸਕਦੀ ਆ।
ਹਾਂਜੀ। ਆਹ ਕੱਟੀ ਇਹਦੀ ਪਹਿਲੇ ਸੂਏ ਦੀ ਆ।
ਇਹ ਪਹਿਲੇ ਸੂਏ ਦੀ ਆ।
ਪਿਓਰ ਨੀਲੀ ਦੇ ਹਾਂ ਬੂਰੇ ਦੀ।
ਹਾਂ।
ਹੁਣ ਵੀ ਇਹਨੂੰ ਟੀਕਾ ਜਿਹੜਾ ਭਰਾਇਆ ਵਾ ਇਹ ਵੀ ਨੀਲੀ ਦਾ ਪਿਓਰ ਮਤਲਬ ਚੰਗੇ ਸੀਮਨ ਦਾ ਟੀਕਾ।
ਠੀਕ ਹੈ ਜੀ। ਕਿੰਨਾ ਕੁ ਦੁੱਧ ਪਾਇਆ ਪਹਿਲਾਂ ਨੇ?
ਦੁੱਧ ਇਹਨੇ 12 ਤੋਂ 13 ਲੀਟਰ ਜਿਹੜਾ ਪਹਿਲੇ ਸੂਏ ਨੇ ਦਿੱਤਾ।
ਠੀਕ ਆ।
ਤੇ ਹੁਣ ਤਾਂ ਕਰਮਾਂ ਵਾਲੀ 15 ਤੋਂ ਪਲੱਸ ਜਿਹੜਾ ਦੂਜਾ ਸੂਆ।
20 ਤੋਂ 25 ਦਿਨ ਪਲੱਸ ਬਾਕੀ ਸਮਾਂ ਰਹਿ ਗਿਆ ਨਾ।
ਹਾਂਜੀ ਹਾਂਜੀ।
ਠੀਕ ਆ, ਤੇ ਦੁੱਧ 13 14 ਕਿਲੋ
ਦੁੱਧ 13 14 ਕਿਲੋ 15 ਲੀਟਰ ਦੀ ਖੁੱਲ ਕੇ ਦਊਗੀ ਕਰਮਾ।
ਐਰ ਕੀ ਭਰੂਗਾ ਨਾ।
ਹਾਂਜੀ ਹਾਂਜੀ।
ਤੇ ਤੋਰਾ ਕਰਾਈਏ ਚੈੱਕ। ਲਓ ਜੀ,
ਭਰਾ ਓਏ
13 14 ਪਲੱਸ ਜਿਹੜਾ ਦੁੱਧ ਐਰ ਕੀ ਕਰੂਗੀ ਤੇ 12 ਤੋਂ 13 ਪਲੱਸ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਆ। ਤੇ ਮਗਰ ਆ ਜਿਹੜੀ ਕੱਟੀ ਸੀ ਬੂਰੀ, ਕੱਟੀ ਨਹੀਂ ਸੇਲ ਕਰਦੇ ਤੇ ਮੱਝ ਇਕੱਲੀ ਕਰਨੀ ਆ। ਤੋਰ ਦੋ ਲੰਮੀ ਮੜੀ। ਲਓ ਜੀ, ਤੇ ਬਾਕੀ ਢਿੱਲ ਢੁੱਲ ਚੰਗੀ ਆ ਹਵਾਨੇ 'ਚ।
ਹਵਾਨਾ ਹੁਣਾ ਬੜਾ ਵਧੀਆ ਚੱਡਾ ਸਾਹਿਬ।
ਹਾਂ, ਥਣ ਥੁਣ ਪਿਓਰ ਨੀਲੀ ਆ ਗਈ, ਸਾਰੀਆਂ ਨਿਸ਼ਾਨੀਆਂ ਕਵਰ ਸੱਜਣੋਂ ਕਰਦੀ ਆ। ਆਵਾਂ ਧਾਵਾਂ ਤੇ ਆ ਕੇ ਪੂਰੇ ਕੋਕੇ ਜੜੂਗੀ। ਲਓ ਜੀ, ਤੇ ਥਾਣ ਵੀ ਦੇਖ ਸਕਦੇ, ਬਹੁਤ ਸੋਹਣਾ ਲੱਗਾ, ਇੱਕੋ ਜਿਹੇ ਥਾਣ, ਥਾਣ ਲੇਵਾ ਪੱਧਰ ਆ। ਸਮਾਂ ਜ਼ਰੂਰ 20-25 ਦਿਨ ਦਾ ਰਹਿੰਦਾ, ਕੱਚੀ ਆ। ਠੀਕ ਹੈ ਜੀ। ਤੇ ਇਹਦਾ ਕੀਮਤ ਕੀ ਕਰ ਦਈਏ ਹੁਣ? ਕੋਈ ਨਹੀਂ, ਅੱਜ ਦੇ ਹਿਸਾਬ ਨਾਲ ਕੀਮਤ ਕੀ ਕਰ ਦਈਏ?
ਕੀਮਤ ਤੇ ਵਾਹਿਗੁਰੂ ਆਪਾਂ ਮੰਗਣੋਂ ਤੇ ਇਹਦਾ 1.60 ਮੰਗਦੇ ਆ, ਡੇਢ ਡੂਢ ਦੀ ਆਪਾਂ ਦੇ ਦਾਂਗੇ।
ਅੱਛਾ ਜੀ, ਹੋਰ ਕਰ ਦਈਏ ਮਾਨਤਾਨ, 5 ਕਰੀਏ, 45 ਜੈਸ ਨੋ ਕਰ ਦਈਏ।
ਹੋਰ ਕਰ ਦਾਂਗੇ 5000 45 ਦੀ ਦੇ ਹਾਂਜੀ ਹਾਂ ਹਾਂਜੀ।
ਇਹੋ ਦੋਵੇਂ ਪਸ਼ੂ ਆ ਸੱਜਣੋ, ਇਹੋ ਦੋਵੇਂ ਪਸ਼ੂ ਆ। 1,45,000 ਦੀ ਜੈਸ ਨੋ ਕਰ ਦੇਣਗੇ। ਤੇ ਐਡਰੈਸ ਪਿੰਡ ਜੋਤ ਸਿੰਘ ਵਾਲਾ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਸੱਜਣੋ ਪੱਟੀ। ਕਨੈਕਟ ਨੰਬਰ ਬਾਈ ਬਾਜ ਸਿੰਘ ਦਾ ਚੱਲਦਾ ਉਹ। ਜਿਹੜਾ ਪੀਸ ਚੰਗਾ ਲੱਗੋ ਆਪਣੀ ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।